ਗੱਲ ਕਰਦੇ ਹਾਂ ਉਹ ਪੰਛੀ ਜਿਸ ਦੀ 40 ਸਾਲ ਤੋਂ ਭਾਲ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਇਸ ਦੇ ਲਈ ਕਰੋੜਾਂ ਰੁਪਏ ਖਰਚੇ ਜਾ ਚੁੱਕੇ ਨੇ। ਕੀ ਹੈ ਅਸਲ ਦੇ ਵਿੱਚ ਇਸ ਦੀ ਖਾਸੀਅਤ? ਆਂਧਰਾ ਪ੍ਰਦੇਸ਼ ਦੀ ਗੱਲ ਹੈ ਤੇ ਇਸ ਨੂੰ ਲਿਖਿਆ ਹੈ ਤੁਲਸੀ ਪ੍ਰਸਾਦ ਰੈਂਡੀ ਨੰਗਾ ਤੋਂ ਗੱਲਬਾਤ ਲਿਖ ਰਹੇ ਨੇ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ। ਆਂਧਰਾ ਪ੍ਰਦੇਸ਼ ਦੇ ਜੰਗਲਾਤ ਵਿਭਾਗ ਦੇ ਅਧਿਕਾਰੀ ਲਗਭਗ 40 ਸਾਲਾਂ ਤੋਂ ਇੱਕ ਪੰਛੀ ਦੀ ਭਾਲ ਕਰ ਰਹੇ ਨੇ। ਇਸ ਦੇ ਲਈ ਉਹਨਾਂ ਨੇ ਕੈਮਰੇ ਲਗਾਏ ਹੋਏ ਨੇ ਤੇ ਉਸ ਦੇ ਨਿਸ਼ਾਨਾਂ ਦੀ ਭਾਲ ਕਰ ਰਹੇ ਹੈ। ਉਹ ਘੱਟੋ ਘੱਟ ਪੰਛੀਆਂ ਦੀਆਂ ਆਵਾਜ਼ਾਂ ਨੂੰ ਰਿਕਾਰਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਦੁਰਲੱਭ ਪੰਛੀ ਕਾਲੀ ਵਿਕੋਡੀ ਹੈ। ਇਸ ਨੂੰ ਜਿਹੜਾ ਜਾਣਿਆ ਜਾਂਦਾ ਇਸ ਦੇ ਨਾਂ ਦੇ ਨਾਲ ਕਾਲੀ ਵਿਕੋਡੀ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਦਾਵਰੀ ਅਤੇ ਪੇਨਾ ਨਦੀ ਦੇ ਬੇਸੀਨਾਂ ਦੇ ਵਿੱਚ ਪਾਈ ਜਾਣ ਵਾਲੀ ਕਾਲੀ ਵਿਕੋਡੀ ਦੀ ਇਹ ਜਿਹੜੀ ਪ੍ਰਜਾਤੀ ਹੈ 1900 ਤੋਂ ਬਾਅਦ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਨਹੀਂ ਦੇਖੀ ਗਈ ਹੈ, ਯਾਨੀ ਕਿ ਤਕਰੀਬਨ 124-25 ਸਾਲ ਹੋ ਗਏ ਨੇ। ਅਧਿਕਾਰੀਆਂ ਦਾ ਕਹਿਣਾ ਕਿ ਜਨਵਰੀ 1986 ਦੇ ਪਹਿਲੇ ਹਫ਼ਤੇ ਐਤਾਨਾ ਨਾਮ ਦੇ ਇੱਕ ਸਥਾਨਕ ਵਿਅਕਤੀ ਨੂੰ ਇੱਕ ਕਾਲੀ ਵਿਕੋਡੀ ਮਿਲਿਆ ਤੇ ਉਹ ਮੁੰਬਈ ਦੇ ਵਿੱਚ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਜਿਹੜੀ ਹੈ BNHS ਲੈ ਕੇ ਜਾਣ ਦੇ ਦੌਰਾਨ ਮਰ ਗਿਆ ਸੀ। ਇਹ ਮਰਿਆ ਹੋਇਆ ਪੰਛੀ ਇਸ ਵੇਲੇ Bombay Natural History Society museum ਦੇ ਵਿੱਚ ਰੱਖਿਆ ਹੋਇਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਦੋਂ ਤੋਂ ਕਾਲੀ ਵਿਕੋਡੀ ਦੇ ਦੁਬਾਰਾ ਦੇਖੇ ਜਾਣ ਦੀ ਕੋਈ ਰਿਪੋਰਟ ਨਸ਼ਰ ਨਹੀਂ ਹੋਈ ਹੈ। ਹਾਲਾਂਕਿ ਕੁਝ ਸਥਾਨਕ ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਇਸ ਪੰਛੀ ਨੂੰ YSR ਜ਼ਿਲ੍ਹੇ ਯਾਨੀ ਕਿ ਕੜੱਪਾ ਜ਼ਿਲ੍ਹਾ ਜੋ ਹੈ ਦੇ ਰੈਂਡੀ ਪੱਲੀ ਖੇਤਰ ਦੇ ਜੰਗਲਾਂ ਦੇ ਵਿੱਚ ਦੇਖਿਆ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਕੋਈ ਵੀ ਅਧਿਕਾਰਤ ਸਬੂਤ ਨਹੀਂ ਹੈ। ਇਸ ਦੇ ਨਾਲ ਹੀ ਸਰਕਾਰ ਨੇ ਲੰਕਾ ਮਲੇਸ਼ਵਰ ਅਤੇ ਪੇਨੂਸ਼ੀਲਾ ਨਰਸਿਮਾ ਅਸਥਾਨਾਂ ਨੂੰ ਕਾਲੀ ਵਿਕੋਡੀ ਦੇ ਲਈ ਨਿਵਾਸ ਸਥਾਨ ਦੇ ਵਜੋਂ ਐਲਾਨਿਆ ਹੋਇਆ ਹੈ। ਕਾਲੀ ਵਿਕੋਡੀ ਦਾ ਨਾਮ ਕਿਵੇਂ ਪੈਂਦਾ ਹੈ? ਕੜੱਪਾ ਜ਼ਿਲ੍ਹਾ ਜਿਹੜਾ ਹੈ ਜੰਗਲਾਤ ਅਧਿਕਾਰੀ ਹੈ DFO Vineet Kumar ਨੇ BBC ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ, ਇਸ ਦਾ ਨਾਮ ਕਾਲੀ ਵਿਕੋਡੀ ਰੱਖਿਆ ਗਿਆ ਕਿਉਂਕਿ ਇਹ ਉੱਥੇ ਪਾਇਆ ਜਾਂਦਾ ਹੈ ਜਿੱਥੇ ਕਾਲੀ ਵਿਕ ਦੇ ਜਿਹੜੇ ਦਰਖਤ ਹੁੰਦੇ ਨੇ। ਉਹ ਦੱਸਦੇ ਨੇ ਕਿ ਅਸੀਂ ਇਹ ਦੇਖਣ ਦੇ ਲਈ ਕੈਮਰੇ ਲਗਾਏ ਹੋਏ ਨੇ ਕਿ ਉੱਥੇ ਕੋਈ ਕਾਲੀਵੀ ਹੈ ਜਾਂ ਨਹੀਂ ਹੈ। ਸਾਨੂੰ ਆਸ ਹੈ ਕਿ ਪੰਛੀ ਉੱਥੇ ਹੀ ਹੈ। ਇਹ ਪੰਛੀ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦਾ ਹੈ ਕਿਉਂਕਿ ਇਹ ਸਿਰਫ ਇਸ ਖੇਤਰ ਦੇ ਵਿੱਚ ਹੀ ਪਾਇਆ ਜਾਂਦਾ ਹੈ, ਹੋਰ ਕਿਤੇ ਨਹੀਂ ਦਿਖਦਾ। ਇਹ ਇੱਕ ਬਹੁਤ ਹੀ ਸੰਵੇਦਨਸ਼ੀਲ ਪੰਛੀ ਹੈ। ਇਹ ਆਮ ਤੌਰ ਦੇ ਉੱਤੇ ਕਾਲੀਵੀ ਦੇ ਰੁੱਖਾਂ ਦੀਆਂ ਜਿਹੜੀਆਂ ਨੇ ਝਾੜੀਆਂ ਦੇ ਵਿੱਚ ਜਿਹੜਾ ਮਿਲਦਾ ਹੈ। ਇਸ ਦੇ ਲਈ ਕਹਿੰਦੇ ਨੇ ਇਸ ਦੇ ਲਈ ਇਸ ਰੁੱਖ ਦਾ ਨਾਮ ਇਸ ਦੇ ਨਾਲ ਜੁੜ ਗਿਆ ਹੈ ਤੇ ਇਸ ਨੂੰ ਹੀ ਇਹ ਨਾਮ ਜਿਹੜਾ ਮਿਲਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਪੰਛੀ ਦੀ ਖੋਜ 1848 ਦੇ ਵਿੱਚ ਬ੍ਰਿਟਿਸ਼ ਮੈਡੀਕਲ ਅਫਸਰ ਥਾਮਸ ਜੇਡਨ ਨੇ ਕੀਤੀ ਸੀ। ਇਸੇ ਕਰਕੇ ਇਸ ਪੰਛੀ ਨੂੰ ਅੰਗਰੇਜ਼ੀ ਦੇ ਵਿੱਚ ਜੇਰਡਨਸ ਕੋਰਸਰ ਕਿਹਾ ਜਾਂਦਾ ਹੈ। ਇਸ ਦਾ ਜਿਹੜਾ ਵਿਗਿਆਨਕ ਨਾਮ ਹੈ ਰਾਈਨੋ ਪਟਿਲਸ ਬਿਟੋਰ ਕੁਆਟਸ ਕਿਹਾ ਜਾਂਦਾ ਇਹਨੂੰ ਵਿਗਿਆਨਕ ਨਾਮ। ਭਾਰਤ ਸਰਕਾਰ ਨੇ ਇਸ ਨੂੰ ਜੰਗਲੀ ਜੀਵ ਸੁਰੱਖਿਆ ਐਕਟ 1972 ਦੇ ਤਹਿਤ ਸੁਰੱਖਿਅਤ ਪੰਛੀਆਂ ਦੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਹੋਇਆ ਹੈ। 464.5 ਵਰਗ ਕਿਲੋਮੀਟਰ ਦੇ ਖੇਤਰ ਨੂੰ ਕਾਲੀ ਵਿਕੋਡੀ ਨਿਵਾਸ ਸਥਾਨ ਦੇ ਵਜੋਂ ਪਛਾਣਿਆ ਗਿਆ ਹੈ। ਇਸ ਦੀ ਸਥਾਪਨਾ ਸ਼੍ਰੀਲੰਕਾ ਮਲੇਸ਼ਵਰਾ ਜੰਗਲੀ ਜੀਵ ਸੈਂਚੁਰੀ ਵਜੋਂ ਕੀਤੀ ਗਈ ਸੀ। ਪੇਨੂਸ਼ਿਲਾ ਨਰਸਿਮਾ ਵਾਈਲਡ ਲਾਈਫ ਸੈਂਚੁਰੀ ਵੀ 1037 ਵਰਗ ਕਿਲੋਮੀਟਰ ਦੇ ਜਿਹੜਾ ਖੇਤਰ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜੰਗਲਾਤ ਵਿਭਾਗ ਨੇ ਸੀਏ ਲੈਂਡ ਯਾਨੀ ਕਿ ਮੁਆਵਜ਼ਾ ਜੰਗਲਾਤ ਅਧੀਨ ਲਗਭਗ 3000 ਏਕੜ ਜ਼ਮੀਨ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ। ਇਸ ਪੰਛੀ ਦੇ ਨਾਲ ਤੇਂਦੂਆ, ਸਾਂਬਰ, ਚਟਾਕ ਵਾਲਾ ਹਿਰਨ ਤੇ ਕਾਲਾ ਹਿਰਨ ਵਰਗੇ ਜਾਨਵਰ ਵੀ ਇੱਥੇ ਸੁਰੱਖਿਅਤ ਜਿਹੜੇ ਨੇ ਦੱਸੇ ਗਏ ਨੇ। ਪੰਛੀ ਦਾ ਪਤਾ ਲਗਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਇਸ ਦੀ। ਸਿਦਾਵਥਮ ਜੰਗਲਾਤ ਰੇਂਜਰ ਜਿਹੜੇ ਨੇ ਕਲਾਵਤੀ ਨੇ ਕਿਹਾ ਹੈ ਕਿ ਸਿਦਾਵਥਮ ਰੇਂਜ ਦੇ ਵਿੱਚ ਸ਼੍ਰੀਲੰਕਾ ਮਲੇਸ਼ਵਰ ਅਤੇ ਪੇਨੂਸ਼ਿਲਾ ਨਰਸਿਮਾ ਸੈਂਚੁਰੀ ਕਾਲੀ ਵਿਕੋਡੀ ਦੇ ਨਿਵਾਸ ਸਥਾਨ ਨੇ। ਉਹ ਦੱਸਦੇ ਨੇ ਕਿ ਇੱਥੋਂ ਦਾ ਜਿਹੜਾ ਜੰਗਲ ਹੈ ਕਿ ਕਾਲੀ ਵਿਕੋਡੀ ਦੇ ਰਹਿਣ ਦੇ ਲਈ ਢੁਕਵਾਂ ਹੈ। ਕਾਲੀ ਵਿਕੋਡੀ ਨੂੰ ਆਖਰੀ ਵਾਰ 1986 ਦੇ ਵਿੱਚ ਦੇਖਿਆ ਗਿਆ ਸੀ। ਉਦੋਂ ਤੋਂ ਜੰਗਲਾਤ ਵਿਭਾਗ, ਵੱਖ-ਵੱਖ ਗੈਰ ਸਰਕਾਰੀ ਸੰਗਠਨ ਤੇ ਹੋਰ ਸੰਗਠਨ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਜੰਗਲਾਤ ਵਿਭਾਗ ਨੇ ਇਸ ਵੇਲੇ ਜੰਗਲਾਂ ਦੇ ਵਿੱਚ 40 ਕੈਮਰੇ ਲਗਾਏ ਹੋਏ ਨੇ। ਅਸੀਂ ਹਰ 15 ਦਿਨਾਂ ਦੇ ਬਾਅਦ ਉਹਨਾਂ ਕੈਮਰਿਆਂ ਦੀ ਰਿਕਾਰਡਿੰਗ ਦੀ ਸਮੀਖਿਆ ਕਰਦੇ ਹਾਂ। ਆਡੀਓ ਮਾਰਟ ਮੇਰਾ ਮਤਲਬ ਹੈ ਕਿ ਅਸੀਂ ਆਵਾਜ਼ਾਂ ਰਿਕਾਰਡ ਕਰ ਰਹੇ ਹਾਂ। ਰਾਤ ਨੂੰ ਸੜਕਾਂ ਬੰਦ ਹੋਣ ਕਾਰਨ ਸਥਾਨਕ ਲੋਕ ਪਰੇਸ਼ਾਨ ਨੇ। ਜੰਗਲਾਤ ਰੇਂਜਰ ਕਲਾਵਤੀ ਨੇ ਕਿਹਾ ਕਿ ਕਾਲੀ ਵਿਕੋਡੀ ਦੀ ਸੁਰੱਖਿਆ ਅਤੇ ਖੇਤਰ ਦੇ ਜੰਗਲੀ ਜੀਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਣ ਦੇ ਲਈ ਸੈਂਚੁਰੀ ਦੇ ਵਿੱਚੋਂ ਲੰਘਣ ਵਾਲੀਆਂ ਸੜਕਾਂ ਨੂੰ ਰਾਤ ਨੂੰ ਬੰਦ ਕੀਤਾ ਜਾ ਰਿਹਾ ਹੈ। ਲੰਕਾਮਾਲਾ ਸੈਂਚੁਰੀ ਬਹੁਤ ਵਿਭਿੰਨਤਾ ਵਾਲੀ ਥਾਂ ਹੈ। ਇੱਥੇ ਜਾਨਵਰਾਂ ਦੀ ਬਹੁਤ ਆਵਾਜਾਈ ਹੁੰਦੀ ਹੈ। ਇੱਥੇ ਸੜਕ ਕਿਨਾਰੇ ਲੱਗੇ ਕੈਮਰੇ ਵੀ ਸਾਫ਼ ਦਿਖਾਉਂਦੇ ਨੇ ਕਿ ਇੱਥੇ ਜਾਨਵਰਾਂ ਦੀ ਬਹੁਤ ਜ਼ਿਆਦਾ ਆਵਾਜਾਈ ਹੈ। ਇਸੇ ਲਈ ਅਸੀਂ ਰਾਤ ਨੂੰ ਜਿਹੜਾ ਸਿਦਾਵਥਮ ਤੋਂ ਜਿਹੜਾ ਬਡਵੇਲ ਤੱਕ ਦਾ ਰਸਤਾ ਬੰਦ ਕਰ ਰਹੇ ਹਾਂ।
ਉਹ ਦੱਸਦੇ ਨੇ ਕਿ ਅਸੀਂ ਰਾਤ 10 ਵਜੇ ਰਸਤੇ ਬੰਦ ਕਰਦੇ ਹਾਂ ਤੇ ਸਵੇਰੇ 5:30 ਵਜੇ ਦੁਬਾਰਾ ਖੋਲ੍ਹ ਦਿੰਦੇ ਹਾਂ। ਕੁਲੈਕਟਰ ਨੇ ਇਸ ਸੰਬੰਧ ਦੇ ਵਿੱਚ 2013 ਦੇ ਵਿੱਚ ਆਦੇਸ਼ ਦਿੱਤੇ ਸਨ। ਇੱਕ ਚੌਂਕੀ ਤੋਂ ਦੂਜੀ ਚੌਂਕੀ ਤੱਕ ਜੰਗਲ ਦੇ ਵਿੱਚੋਂ ਲਗਭਗ 9 ਕਿਲੋਮੀਟਰ ਜਿਹੜਾ ਹੈ, 9 ਕਿਲੋਮੀਟਰ ਲੰਬਾ ਰਸਤਾ ਹੈ। ਸਥਾਨਕ ਲੋਕਾਂ ਦਾ ਕਹਿਣਾ ਕਿ ਰਸਤੇ ਬੰਦ ਹੋਣ ਦੇ ਕਾਰਨ ਉਹਨਾਂ ਨੂੰ ਪਰੇਸ਼ਾਨੀ ਦੇ ਵਿੱਚੋਂ ਲੰਘਣਾ ਪੈਂਦਾ ਹੈ। ਰੈਡੀ ਪੱਲੇ ਤੋਂ ਜਿਹੜਾ ਸ਼੍ਰੀਨਾਥ ਕਹਿੰਦੇ ਨੇ, ਕੋਈ ਨਹੀਂ ਜਾਣਦਾ ਕਿ ਸੜਕ ਅਸਲ ਦੇ ਵਿੱਚ ਬੰਦ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਉਹ ਕਹਿੰਦੇ ਨੇ ਕਿ ਉੱਥੇ ਕੁਝ ਜਾਨਵਰ ਨੇ, ਇਸ ਨੂੰ ਕਾਲੀ ਵਿਕੋਡੀ ਦਾ ਜਿਹੜਾ ਨਿਵਾਸ ਸਥਾਨ ਕਿਹਾ ਜਾਂਦਾ ਹੈ। ਅਸੀਂ ਕਾਲੀ ਵਿਕੋਡੀ ਦੀ ਖੋਜ ਕਿੰਨੇ ਸਾਲ ਹੋ ਗਏ ਨੇ, ਮਤਲਬ ਕਿ ਜੇ ਤੁਹਾਨੂੰ ਐਮਰਜੈਂਸੀ ਦੇ ਵਿੱਚ ਹਸਪਤਾਲ ਜਾਣਾ ਪੈ ਜਾਵੇ ਤਾਂ ਮੁਸ਼ਕਲਾਂ ਆਉਣਗੀਆਂ। ਜੇਕਰ ਰਸਤੇ ਖੁੱਲ੍ਹ ਜਾਂਦੇ ਨੇ ਤਾਂ ਬਹੁਤਿਆਂ ਲਈ ਚੰਗੀ ਗੱਲ ਹੋਵੇਗੀ। ਅਸੀਂ ਇਹ ਮੁੱਦਾ ਜਨਤਕ ਪ੍ਰਤੀਨਿਧੀਆਂ ਦੇ ਕੋਲ ਵੀ ਚੁੱਕਿਆ ਹੈ, ਪਰ ਕੋਈ ਸਕਾਰਾਤਮਕ ਜਵਾਬ ਕਹਿੰਦੇ ਨਹੀਂ ਮਿਲਿਆ ਹੈ। ਹਾਲਾਂਕਿ ਕੜੱਪਾ ਦੇ DFO Vineet Kumar ਦਾ ਕਹਿਣਾ ਹੈ ਕਿ ਇਹ ਯਕੀਨੀ ਬਣਾਉਣ ਤੋਂ ਇਲਾਵਾ ਕਿ ਰਾਤ ਨੂੰ ਜੰਗਲੀ ਜੀਵਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਰਾਤ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਤੇ ਜੰਗਲ ਦੇ ਵਿੱਚ ਕੀਮਤੀ ਲਾਲ ਚੰਦਨ ਦੀ ਜਿਹੜੀ ਰੱਖਿਆ ਦੇ ਲਈ ਸੜਕ ਨੂੰ ਬੰਦ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕ ਜਿਹੜੇ ਨੇ ਚੰਦਨ ਵੀ ਚੋਰੀ ਕਰਦੇ ਆ, ਲੱਕੜ ਚੋਰੀ ਕਰਨ ਜਾਂਦੇ ਆ ਉੱਥੋਂ, ਤੇ ਕੀਮਤੀ ਜਿਹੜੀਆਂ ਉਹਦੇ ਵਿੱਚ ਚੀਜ਼ਾਂ ਨੇ ਤਾਂ ਵੀ ਉਹਨਾਂ ਨੂੰ ਹੈ ਭਾਈ ਇਹ ਚੀਜ਼ਾਂ ਫਿਰ ਰਾਤ ਨੂੰ ਅਸੀਂ ਕਿੱਦਾਂ ਕਰਾਂਗੇ, ਉਹ ਰਸਤਾ ਬੰਦ ਕਰ ਦਿੰਦੇ ਨੇ। ਜਿਹੜੀਆਂ ਨੈਚੁਰਲ ਚੀਜ਼ਾਂ ਨੇ ਜੀ ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ, ਪਰ ਲੋਕ ਵੀ ਨਹੀਂ ਸਮਝਦੇ। IR ਕੈਮਰੇ ਜਿਹੜੇ ਨੇ ਪੈਰਾਂ ਦੇ ਨਿਸ਼ਾਨ DFO ਦੇ ਨਿਸ਼ਾਨ ਮਿਲਦੇ ਆ। ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਸੈਂਚੁਰੀ ਦੇ ਆਲੇ ਦੁਆਲੇ ਦੇ ਲੋਕਾਂ ਵਿੱਚ ਪੰਛੀ ਬਾਰੇ ਜਾਗਰੂਕਤਾ ਪੈਦਾ ਕਰ ਰਹੇ ਨੇ, ਇਸ ਦੇ ਟਿਕਾਣੇ ਦਾ ਪਤਾ ਲਗਾਉਣ ਦੇ ਲਈ ਕੰਮ ਕਰ ਰਹੇ ਨੇ। ਕੜੱਪਾ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਪੰਛੀ ਨੂੰ ਲੱਭਣ ਦੇ ਲਈ ਕਈ ਤਰੀਕੇ ਵਰਤ ਰਹੇ ਨੇ। ਅਸੀਂ ਕਹਿੰਦੇ IR ਕੈਮਰੇ ਲਗਾਏ ਨੇ ਜੋ ਬਿਨਾਂ ਫਲੈਸ਼ ਦੇ ਸੈਂਸਰਾਂ ਦੇ ਉੱਤੇ ਆਧਾਰਿਤ ਕੰਮ ਕਰਦੇ ਹੈ। ਇੱਥੇ ਸਾਡੇ ਵੀ ਮਿਲ ਜਾਂਦੇ ਆ, ਉਹ ਫੋਰੈਸਟ ਦੇ ਵਿੱਚ ਯੂਜ਼ ਕੀਤੇ ਜਾਂਦੇ ਆ ਤੇ ਇਹਨਾਂ ਦੇ ਨਾਲ ਬਹੁਤ ਕਲੈਰਿਟੀ ਹੁੰਦੀ ਹੈ ਉਹਨਾਂ ਦੇ ਵਿੱਚ। ਇਹਨਾਂ ਦੇ ਨਾਲ ਅਸੀਂ ਇੱਕ ਆਡੀਓ ਮਾਊਥ ਡਿਵਾਈਸ ਵੀ ਰੱਖਿਆ ਹੋਇਆ ਹੈ। ਤੁਸੀਂ ਕਿਸੇ ਪੰਛੀ ਦੀ ਆਵਾਜ਼ ਰਿਕਾਰਡ ਕਰ ਸਕਦੇ ਹੋ, ਬੇਸ਼ੱਕ ਤੁਸੀਂ ਉਸ ਨੂੰ ਨਾ ਦੇਖ ਸਕੋ। ਅਸੀਂ ਉਹਨਾਂ ਨਮੂਨਿਆਂ ਨੂੰ ਇਕੱਠਾ ਕਰਾਂਗੇ ਤੇ ਫਿਰ ਉਹਨਾਂ ਦਾ ਵਿਸ਼ਲੇਸ਼ਣ ਕਰਾਂਗੇ। DFO ਨੇ ਕਿਹਾ ਕਿ ਅਸੀਂ ਪੈਰਾਂ ਦੇ ਨਿਸ਼ਾਨ ਇਕੱਠੇ ਜਿਹੜੇ ਕਰਨ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਰੇਤ ਦੇ ਜਾਲ ਵੀ ਲਗਾਏ ਹੋਏ ਨੇ, ਜਾਣੀ ਕਿ ਉਹਦੇ ਉੱਤੇ ਨਿਸ਼ਾਨ ਜਿਹੜੇ ਛਪ ਜਾਂਦੇ ਨੇ। ਇਹਨਾਂ ਨਮੂਨਿਆਂ ਦੇ ਰਾਹੀਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਵਿਚਕਾਰ ਕੋਈ ਸੰਬੰਧ ਹੈ ਜਾਂ ਨਹੀਂ ਹੈ। ਇਹ ਪੰਛੀ ਉੜਿਆ ਨਹੀਂ ਹੈ। ਕੰਡਿਆਲੀਆਂ ਝਾੜੀਆਂ ਵਾਲੇ ਜੰਗਲੀ ਖੇਤਰ ਜਿਹੜੇ ਨੇ ਕਾਲੀ ਵਿਗੋਡੀ ਦੇ ਨਿਵਾਸ ਦੇ ਲਈ ਢੁਕਵੇਂ ਨੇ। ਇਹ ਪੰਛੀ ਜ਼ਿਆਦਾਤਰ ਛੋਟੀਆਂ ਕੰਡਿਆਲੀਆਂ ਝਾੜੀਆਂ ਦੇ ਵਿੱਚ ਘੁੰਮਦਾ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਪੰਛੀ ਉੱਡ ਨਹੀਂ ਸਕਦਾ ਹੈ, ਉਹ ਪੈਦਲ ਜਾਂਦਾ ਯਾਨੀ ਕਿ ਤੁਰ ਕੇ ਜਾਂਦਾ ਹੈ। ਇਹੀ ਕਾਰਨ ਹੈ ਕਿ ਉਹਨਾਂ ਨੂੰ ਕੰਡਿਆਂ ਤੋਂ ਮੁਕਤ ਖੇਤਰਾਂ ਦੇ ਵਿੱਚ ਸੁਰੱਖਿਆ ਨਹੀਂ ਮਿਲਦੀ ਹੈ। ਕਾਲੀ ਵਿਕੋਡੀ ਪੰਛੀ ਬਹੁਤ ਛੋਟਾ ਹੁੰਦਾ ਹੈ ਤੇ ਲਗਭਗ ਇੱਕ ਮਨੁੱਖੀ ਮੁੱਠੀ ਦੇ ਆਕਾਰ ਦਾ ਹੈ।
ਤੇ ਕਿਹਾ ਜਾਂਦਾ ਹੈ ਕਿ ਇੱਕ ਛੋਟੇ ਜਿਹੇ ਪੰਛੀ ਨੇ NTR ਦੇ ਦੁਆਰਾ ਸ਼ੁਰੂ ਕੀਤੇ ਗਏ ਮਹੱਤਵਾਕਾਂਖੀ ਤੇਲਗੂ ਗੰਗਾ ਪ੍ਰੋਜੈਕਟ ਨੂੰ ਦਿਸ਼ਾਹੀਨ ਬਣਾ ਦਿੱਤਾ ਸੀ। ਕੇਂਦਰ ਅਤੇ ਸੂਬਾ ਸਰਕਾਰਾਂ ਕਾਲੀ ਵਿਕੋਡੀ ਨੂੰ ਲੱਭਣ ਦੇ ਲਈ ਸਾਂਝੇ ਤੌਰ ਦੇ ਉੱਤੇ ਕਰੋੜਾਂ ਰੁਪਏ ਖਰਚ ਕਰ ਰਹੀ ਹੈ। ਸਰਕਾਰ ਨੇ ਨੇੜਲੇ ਪਿੰਡਾਂ ਦੇ ਕਿਸਾਨਾਂ ਤੋਂ ਲਗਭਗ 3000 ਏਕੜ ਜ਼ਮੀਨ ਖਰੀਦੀ ਹੈ ਤੇ ਇਸ ਨੂੰ ਕਾਲੀ ਵਿਕੋਡੀ ਸੰਭਾਲ ਸੈਂਚੁਰੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਪਰ ਕੀ ਇਹ ਪੰਛੀ ਅਜੇ ਵੀ ਮੌਜੂਦ ਹੈ, ਕਿ ਇਹ ਅਲੋਪ ਹੋ ਗਿਆ ਹੈ? ਇਹ ਇੱਕ ਅਜਿਹੀ ਸਥਿਤੀ ਹੈ ਜਿਸ ਨੂੰ ਸਪਸ਼ਟ ਰੂਪ ਦੇ ਵਿੱਚ ਸਮਝਿਆ ਨਹੀਂ ਜਾ ਸਕਦਾ ਹੈ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਇੱਕ ਐਸਾ ਪੰਛੀ ਜਿਸ ਦੀ 40 ਸਾਲ ਤੋਂ ਭਾਲ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਜਿਹੜਾ ਨੇ ਇਸ ਦੇ ਲਈ ਕਰੋੜਾਂ ਰੁਪਈਆ ਜਿਹੜਾ ਖਰਚ ਕੀਤਾ ਜਾ ਚੁੱਕਿਆ ਹੈ। ਇਸ ਦੇ ਜਿਹੜੇ ਰਾਜ ਦੀ ਗੱਲ ਦੱਸੀ ਹੈ ਤੇ ਇਹਨੂੰ ਕਿਉਂ ਲੱਭਿਆ ਜਾ ਰਿਹਾ ਹੈ ਤੇ ਉਹਦੇ ਲਈ ਜਿਹੜੀ ਇੰਨੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਰੱਖੀ ਜਾ ਰਹੀ ਹੈ। ਤੇ ਇਹ ਦੁਰਲੱਭ ਪੰਛੀ ਹੈ ਜੀ, ਇਸ ਦੀ ਜਿਹੜੀ ਹੈ ਖੋਜ ਕੀਤੀ ਜਾ ਰਹੀ ਹੈ ਕਿ ਅਜੇ ਵੀ ਜਿਹੜਾ ਹੈ, ਆਖਰ ਦੇ ਵਿੱਚ ਇਹਨੂੰ 1986, 87 ਦੇ ਵਿੱਚ, 85 ਦੇ ਵਿੱਚ ਦੇਖਿਆ ਗਿਆ ਹੈ।